ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦਾ ਸਾਡਾ ਵਿਸ਼ਾ ਇਹੀ ਹੈਗਾ ਵਾ ਕਿ ਸਿੱਖੀ ਦੇ ਸਾਬਤ ਸੂਰਤ ਉੱਪਰ ਜਿਹੜਾ ਹੈਗਾ ਵਾ ਅੱਜ ਦੇ ਜਿਹੜੇ ਹੈਗੇ ਸਮਾਜਿਕ ਮਾਹੌਲ ਜਿਹੜੇ ਹੈਗੇ ਆ, ਉਸ ਦਾ ਕਿਸ ਤਰ੍ਹਾਂ ਪ੍ਰਭਾਵ ਪੈ ਰਿਹਾ ਹੈਗਾ ਵਾ। ਔਰ ਵੈਸੇ ਵੇਖਿਆ ਜਾਵੇ, ਜਿਸ ਤਰ੍ਹਾਂ ਬਦਲੇ ਸਮਾਜ ਦਾ ਦੂਸਰੇ ਲੋਕਾਂ ਤੇ ਪ੍ਰਭਾਵ ਪੈ ਰਿਹਾ ਹੈਗਾ ਵਾ, ਠੀਕ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਵਾ ਸਿੱਖਾਂ ਦੇ ਸਾਬਤ ਸੂਰਤ ਦੇ ਪਹਿਲੂ ਤੇ ਵੀ ਪੈ ਰਿਹਾ ਹੈਗਾ ਵਾ। ਔਰ ਇਹਦੇ ਵਿੱਚ ਦੋ ਤਰ੍ਹਾਂ ਦੇ ਪਹਿਲੂ ਆ ਜਾਂਦੇ ਹੈਗੇ ਆ, ਇੱਕ ਅੰਦਰਲਾ ਪਹਿਲੂ ਤੇ ਇੱਕ ਬਾਹਰਲਾ ਪਹਿਲੂ। ਅਸਲ ਵਿੱਚ ਜਿਹੜਾ ਸਾਡਾ ਜਿਹੜਾ ਹੈਗਾ ਵਾ ਸਾਬਤ ਸੂਰਤ ਜਿਹੜਾ ਪਹਿਲੂ ਜਿਹੜਾ ਬਾਹਰਲਾ ਖਰਾਬ ਇਸ ਕਰਕੇ ਹੋਇਆ ਕਿ ਸਾਡਾ ਅੰਦਰਲਾ ਜਿਹੜਾ ਹੈਗਾ ਸਾਬਤ ਸੂਰਤ ਹੈ ਨਾ, ਉਹ ਬਹੁਤ ਵਿਗੜ ਗਿਆ ਵਾ, ਜਿਹਦੇ ਕਾਰਨ ਜਿਹੜਾ ਹੈਗਾ ਵਾ ਇਹ ਸਾਰੀਆਂ ਚੀਜ਼ਾਂ ਹੋਈਆਂ ਔਰ ਉਹਦੇ ਵਾਸਤੇ ਇਹ ਸਾਰੀਆਂ ਚੀਜ਼ਾਂ ਜ਼ਿੰਮੇਵਾਰ ਹੈਗੀਆਂ ਵਾ। ਜਿਸ ਤਰ੍ਹਾਂ ਰੀਤੀ ਰਿਵਾਜ ਲੈ ਲਓ, ਸਮਾਜਿਕ ਤਬਦੀਲੀਆਂ, ਬਾਹਰਲੇ ਸਮਾਜ ਦੇ ਪ੍ਰਭਾਵ, ਧਾਰਮਿਕ ਰਹੁ ਰੀਤੀਆਂ, ਤਕਨੀਕੀ ਤਰੱਕੀ ਦਾ ਭਾਵ ਪ੍ਰਭਾਵ, ਇਸਤਰੀਆਂ ਨੂੰ ਨੀਵਾਂ ਸਮਝਣਾ, ਆਰਥਿਕ ਸਥਿਤੀ ਤੇ ਬਾਹਰਲੀ ਸਿੱਖਿਆ ਦਾ ਪ੍ਰਭਾਵ, ਸਿੱਖ ਨੌਜਵਾਨਾਂ ਨੂੰ ਚੁਣੌਤੀਆਂ, ਜਾਤ ਪਾਤ ਤੇ ਭਾਈਚਾਰਕਤਾ, ਪੰਜਾਬ ਦਾ ਨਸ਼ਿਆਂ 'ਚ ਜਿਹੜਾ ਲਪੇਟਿਆ ਜਾਣਾ ਵਾ, ਵਿਦੇਸ਼ਾਂ ਅੰਦਰ ਸਿੱਖਾਂ ਬਾਰੇ ਗਲਤਫਹਿਮੀਆਂ ਦਾ ਪ੍ਰਚਾਰ, ਨੌਜਵਾਨਾਂ ਦੀ ਆਧੁਨਿਕ ਵਿਚਾਰਧਾਰਾ ਜੋ ਬਣਦੀ ਜਾ ਰਹੀ ਹੈਗੀ ਆ ਔਰ ਵਾਤਾਵਰਨ ਸਮੇਤ ਜਿਹੜੀ ਜਾਗਰਤੀ ਹੈਗੀ ਆ, ਇਹ ਸਾਰੇ ਜਿਹੜੇ ਹੈਗੇ ਆ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਇਹਨਾਂ ਦੇ ਕਾਰਨ ਬਣ ਜਾਂਦੇ ਹੈਗੇ। ਆਓ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ। ਹੁਣ ਜਿੱਥੋਂ ਤੱਕ ਰੀਤੀ ਰਿਵਾਜ ਤੇ ਵੇਖਿਆ ਜਾਵੇ, ਉਹਦਾ ਜਿਹੜਾ ਹੈਗਾ ਵਾ ਪੰਜਾਬ ਦੇ ਵਿੱਚ ਜਿੰਨੇ ਵੀ ਹੈਗੇ ਸੀਗੇ ਉਹਨਾਂ ਨੂੰ ਬਾਹਰਲੇ ਸੂਬਿਆਂ ਵਿੱਚ ਜਾਣਾ ਪੈ ਗਿਆ। ਇਹਦੇ ਨਾਲ ਭਾਵੇਂ ਸਿੱਖੀ ਦਾ ਫੈਲਾਅ 'ਚ ਵਾਧਾ ਤੇ ਹੋਇਆ, ਪਰੰਤੂ ਸਿੱਖੀ ਦੇ ਪ੍ਰਚਾਰ ਦੀ ਸਹੀ ਕਮੀ ਜਿਹੜੀ ਹੈਗੀ, ਗਿਆਨ ਦੇਣਾ ਸੀਗਾ, ਉਹਦੀ ਕਮੀ ਕਰਕੇ ਜਿਹੜਾ ਹੈਗਾ ਵਾ ਨੌਜਵਾਨ ਪੀੜ੍ਹੀਆਂ ਦੇ ਉੱਪਰ ਜਿਹੜਾ ਹੈਗਾ ਵਾ ਇਹਦਾ ਬਹੁਤ ਅਸਰ ਪਿਆ ਔਰ ਜ਼ਿਆਦਾਤਰ ਲੋਕ ਜਿਹੜਾ ਹੈਗਾ ਵਾ ਦੁਨੀਆਂਦਾਰੀ ਵੱਲ ਤੁਰਦੇ ਪਏ ਔਰ ਉਹਦਾ ਹੀ ਨੁਕਸਾਨ ਹੋਇਆ। ਇਹਦੇ ਸੰਬੰਧੀ ਸ਼ਬਦ ਹੈਗਾ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਅਸੀਂ ਲੋਕਾਂ ਨੂੰ ਖੁਸ਼ ਕਰਨ ਵਿੱਚ ਚੱਲ ਪਏ। ਤੁਸੀਂ ਵੇਖੋਗੇ ਜਿੰਨੇ ਵੀ ਪੰਜਾਬ ਦੇ ਲੋਕੀ ਹੋਣਗੇ, ਭਾਵੇਂ ਭਈਆ ਵੀ ਹੋਏਗਾ, ਉਹਦੇ ਨਾਲ ਹਿੰਦੀ 'ਚ ਗੱਲ ਕਰਨਗੇ। ਆਪ ਜਦੋਂ ਬਾਹਰ ਜਾਂਦੇ ਹੈਗੇ ਆ, ਇਹਨਾਂ ਨਾਲ ਕੋਈ ਨਹੀਂ ਪੰਜਾਬੀ 'ਚ ਗੱਲ ਕਰੇਗਾ, ਕਿਉਂਕਿ ਇਹ ਜਿਹੜੀ ਹੈਗੀ ਆ ਆਪਣੇ ਆਪ ਨੂੰ ਇੱਕ ਕਿਸਮ ਦਾ ਵਿਖਾਵਾ ਵਿਖਾਉਣ ਵਾਲੀ ਵੀ ਗੱਲ ਆ ਜਾਂਦੀ ਹੈਗੀ ਆ, ਆਪਣੇ ਆਪ ਨੂੰ ਜ਼ਿਆਦਾ ਦੁਨੀਆਦਾਰ ਵਿਖਾਉਣ ਦੀ ਵੀ ਗੱਲ ਆ ਜਾਂਦੀ ਹੈਗੀ ਆ ਕਿ ਹੌਲੀ ਹੌਲੀ ਤੁਸੀਂ ਆਪਣਾ ਬੇਸਿਕ ਸਟਰਕਚਰ ਹੀ ਜਿਹੜਾ ਹੈਗਾ ਉਹ ਹੀ ਭੁੱਲ ਜਾਂਦੇ ਜੇਗੇ। ਔਰ ਅੱਜ ਸਾਡਾ ਆਲਮੋਸਟ ਅਸੀਂ ਬੇਸਿਕ ਸਟਰਕਚਰ ਹੀ ਜਿਹੜਾ ਹੈਗਾ ਵਾ ਉਹ ਹੀ ਭੁੱਲ ਗਏ ਹੈਗੇ ਆ। ਔਰ ਦੂਸਰਾ ਜਿਹੜਾ ਹੈਗਾ ਬਾਹਰਲੇ ਸਮਾਜ ਦੇ ਪ੍ਰਭਾਵ ਵੱਲ ਵੇਖੀਏ, ਸਿੱਖਾਂ ਨੂੰ ਜਿਹੜਾ ਹੈਗਾ ਵਾ ਹੁੰਦਾ ਕਿ ਹਾਂ ਅਸੀਂ ਖੁੱਲ੍ਹ ਦਿਲੀ ਵਿਖਾਉਣੀ ਹੈਗੀ ਆ। ਜਿਸ ਤਰ੍ਹਾਂ ਅਸੀਂ ਜਿਹੜੇ ਹੈਗੇ ਬਾਹਰ ਸਾਰੀ ਦੁਨੀਆ 'ਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਲੰਗਰ ਕਰ ਰਹੇ ਆ, ਏਡਸ ਕਰ ਰਹੇ ਹੈਗੇ ਆ, ਬਾਹਰਲੀ ਏਡ ਤੇ ਕਰ ਰਹੇ ਹੈਗੇ ਆ, ਸਰੀਰਕ ਏਡ ਤੇ ਕਰ ਰਹੇ ਹੈਗੇ ਆ, ਮਨ ਦੀ ਏਡ ਬਿਲਕੁਲ ਨਹੀਂ ਹੋ ਰਹੀ।
ਔਰ ਗੁਰਬਾਣੀ 'ਚ ਹੈਗਾ ਸੀ ਲੰਗਰ ਚੱਲੇ ਗੁਰ ਸ਼ਬਦ, ਉਹ ਸ਼ਬਦ ਦਾ ਲੰਗਰ ਤੇ ਕਿਤੇ ਵੀ ਨਹੀਂ ਲੱਗਦਾ, ਸਿਰਫ ਬਾਹਰਲਾ ਖਾਣ ਦਾ ਹੀ ਹੈਗਾ ਵਾ ਕਿ ਆਪਣੇ ਆਪਣੇ ਨੂੰ ਵਿਖਾ ਦਈਏ ਕਿ ਅਸੀਂ ਬਹੁਤ ਸੋਹਣੇ ਹੈਗੇ ਹਾਂ, ਬਹੁਤ ਸੇਵਾਦਾਰ ਹੈਗੇ ਹਾਂ, ਸਿਰਫ ਇੱਕ ਵਿਖਾਵਾ ਹੀ ਰਹਿ ਗਿਆ ਹੈਗਾ ਵਾ। ਔਰ ਦੂਸਰਾ ਵੇਖਿਆ ਜਾਵੇ ਇਹਦੇ ਵਿੱਚ ਪਿੱਛੇ ਕਾਰਨ ਜਿਹੜਾ ਹੈਗਾ ਵਾ, ਹਰ ਕਾਰਨ ਪਿੱਛੇ ਤੁਸੀਂ ਵੇਖੋਗੇ ਕਿ ਸਹੀ ਗਿਆਨ ਦੀ ਕਮੀ ਹੈਗੀ ਆ। ਔਰ ਵੇਖ ਲਓ ਬਹੁਤ ਸਾਰੇ ਲੋਕੀ ਜਿਹੜੇ ਹੈਗੇ ਫਿਲਮਾਂ ਨਾਲ ਪ੍ਰਭਾਵਿਤ ਹੁੰਦੇ ਹੈਗੇ ਆ, ਜਿਹਦੇ ਨਾਲ ਕਾਮ ਵਾਸਨਾ ਵੱਲ ਤੁਰਦੇ ਹੈਗੇ ਆ, ਬਾਹਰ ਜਾਂਦੇ ਉਹਨਾਂ ਨੂੰ ਖੁੱਲ੍ਹਾ ਮਾਹੌਲ ਮਿਲਦਾ ਹੈਗਾ ਵਾ, ਉਹਦਾ ਰਿਜ਼ਲਟ ਕੀ ਹੁੰਦਾ ਵਾ, ਕਿਉਂਕਿ ਅੰਦਰ ਗਿਆਨ ਨਹੀਂ ਹੁੰਦਾ ਵਾ, ਹੌਲੀ ਹੌਲੀ ਉਹ ਸਿੱਖੀ ਤੋਂ ਵੀ ਦੂਰ ਹੋਣਾ ਸ਼ੁਰੂ ਹੋ ਜਾਂਦੇ ਹੈਗੇ ਆ। ਔਰ ਇਹਦੇ ਸੰਬੰਧੀ ਗੁਰਬਾਣੀ ਸਪਸ਼ਟ ਹੈਗੀ ਆ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਕਿਉਂਕਿ ਗੁਰੂ ਦੀ ਸਿੱਖਿਆ ਨਹੀਂ ਸੁਣ ਰਹੇ ਹੁੰਦੇ, ਸਿਰਫ ਕਿਸ ਤਰ੍ਹਾਂ ਪੈਸੇ ਕਮਾਉਣੇ ਹੈਗੇ ਆ, ਆਪਣੇ ਆਪ ਨੂੰ ਕਿਸ ਤਰ੍ਹਾਂ ਸ਼ੋਅ ਕਰਨਾ ਹੈਗਾ ਵਾ, ਔਰ ਉਹਦੇ ਰਿਜ਼ਲਟ ਦੇ ਵਿੱਚ ਹੀ ਜਿਹੜਾ ਹੈਗਾ ਵਾ ਅਸੀਂ ਸਭ ਕੁਝ ਅੰਦਰੋਂ ਤੇ ਬਾਹਰੋਂ ਗਵਾਈ ਜਾ ਰਹੇ ਹੈਗੇ ਆ। ਜਿੱਥੋਂ ਤੱਕ ਧਾਰਮਿਕ ਰਹੁ ਰੀਤੀਆਂ ਦਾ ਸਵਾਲ ਹੈਗਾ ਵਾ, ਸਾਡੇ 'ਚ ਜਿਹੜਾ ਹੈਗਾ ਵਾ ਗੁਰਬਾਣੀ ਤੇ ਕੋਈ ਕੱਟੜਤਾ ਜਾਂ ਹਠ ਯੋਗ ਦੀ ਗੱਲ ਨਹੀਂ ਕਰਦੀ ਹੈਗੀ, ਲੇਕਿਨ ਸਾਡੇ ਵਿੱਚ ਹੀ ਐਸੇ ਕੱਟੜ ਲੋਕੀ ਪੈਦਾ ਹੋ ਗਏ ਹੈਗੇ ਆ ਜਿਹੜੇ ਕਹਿੰਦੇ ਬਾਹਰਲਾ ਸਰੂਪ ਤੇ ਤੇ ਜ਼ੋਰ ਦੇਈ ਜਾਣਗੇ, ਅੰਦਰਲੇ ਸਰੂਪ ਦੀ ਕਦੀ ਗੱਲ ਨਹੀਂ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਅੰਦਰ ਖੁਦ ਵੀ ਸਰੂਪ ਨਹੀਂ ਹੁੰਦਾ, ਸਿੱਖੀ ਸਰੂਪ ਨਹੀਂ ਹੁੰਦਾ। ਸਿਰਫ ਬਾਹਰੋਂ ਵਿਖਾਵਾ ਕਰਕੇ, ਬਾਹਰੋਂ ਰੋਹਬ ਪਾ ਕੇ ਆਪਣੀ ਪੋਲੀਟੀਕਲ ਤਾਕਤ ਕਹਿ ਲਓ ਜਾਂ ਸਮਾਜਿਕ ਤਾਕਤ ਕਹਿ ਲਓ, ਉਹ ਜੋ ਵੀ ਕਹਿ ਲਓ, ਉਹਦੇ ਨਾਲ ਜਿਹੜਾ ਹੈਗਾ ਵਾ ਆਪਣੇ ਆਪ ਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਜਦ ਕਿ ਗੁਰਬਾਣੀ ਕਹਿੰਦੀ ਹੈ, ਸੋ ਪੜ੍ਹਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੇ ਵਿਚਾਰ, ਅੰਦਰ ਖੋਜੇ ਤਤ ਲਹੇ ਪਾਏ ਮੋਖ ਦੁਆਰ। ਅੰਦਰੋਂ ਖੋਜਣ ਵਾਲੀ ਜਿਹੜੀ ਗੱਲ ਹੈਗੀ ਆ ਉਹ ਬਿਲਕੁਲ ਹੀ ਸਾਡੀ ਅਲੋਪ ਹੋ ਚੁੱਕੀ ਹੈਗੀ ਆ। ਸਿਰਫ ਬਾਹਰਲੀ ਵਿਖਾਵਾ ਤੇ ਉਹੀ ਰਹਿ ਗਿਆ ਹੈਗਾ ਵਾ। ਸਾਡੇ ਕੀਰਤਨ ਕਥਾ ਜਿੰਨੀਆਂ ਵੀ ਕਹਿ ਲਓ ਉਹਦੇ ਵਿੱਚ ਬਾਹਰਲੀ ਵਿਖਾਵਾ ਹੋਊਗਾ, ਗੁਰਬਾਣੀ ਦੀ ਗੱਲ ਨਹੀਂ ਕਰਨਗੇ। ਹਾਂ ਕਹਿ ਜਾਣਗੇ ਤੁਸੀਂ ਕੇਸ ਰੱਖੋ, ਗੁਰਦੁਆਰੇ ਆਓ, ਸਭ ਕੁਝ ਕਰੋ, ਇਹ ਚੀਜ਼ਾਂ ਕਹਿਣਗੇ। ਉਹ ਕਿਉਂ ਆਉਣਾ ਵਾ ਔਰ ਕਿਸ ਤਰ੍ਹਾਂ ਆਉਣਾ ਹੈਗਾ ਵਾ ਉਹਦੀ ਕੋਈ ਗੱਲ ਨਹੀਂ ਕਰਦਾ ਹੈਗਾ। ਜਿੱਥੋਂ ਤੱਕ ਤਕਨੀਕੀ ਤਰੱਕੀ ਦਾ ਪ੍ਰਭਾਵ ਹੈਗਾ ਵਾ ਜਿਹੜਾ ਹੈਗਾ ਵਾ ਉਹਦੇ ਨਾਲ ਸਿੱਖੀ ਪ੍ਰਫੁੱਲਤ ਤੇ ਹੋਈ ਹੈਗੀ ਆ, ਪਰ ਉਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਪ੍ਰਚਾਰਕਾਂ ਦੀਆਂ ਨੀਵੀਂ ਸੋਚ, ਲਾਲਚ, ਉਹਦੇ ਨਾਲ ਜਿਹੜਾ ਹੈਗਾ ਉਲਟਾ ਅਸਰ ਵੀ ਪਿਆ ਹੈਗਾ। ਜਿੱਥੋਂ ਤੱਕ ਪੜ੍ਹੇ ਲਿਖੇ ਲੋਕ ਵੇਖੋਗੇ ਨਾ, ਜਿਹੜੇ ਸਿੱਖ ਵੀ ਹੈਗੇ ਆ, ਜਿਹੜੇ ਆਪਣੇ ਆਪ ਨੂੰ ਸਿੱਖ ਦੇ ਪ੍ਰਚਾਰਕ ਕਹਿੰਦੇ, ਉਹਨਾਂ ਬਹੁਤੇ ਜ਼ਿਆਦਾ ਜਿਹੜੇ ਹੈਗੇ ਆ ਉਹ ਸਾਨੂੰ ਤੁਹਾਨੂੰ ਈਸਾਈ ਮਤ ਦੇ ਪ੍ਰਭਾਵ ਤੇ ਮਿਲਣਗੇ, ਗੁਰਬਾਣੀ ਦੇ ਘੱਟ ਮਿਲਣਗੇ। ਜਿਹੜੇ ਘੱਟ ਪੜ੍ਹੇ ਲਿਖੇ ਹੈਗੇ ਹੈਗੇ ਆ ਉਹ ਹੋਰਨਾਂ ਮਤਾਂ ਦੇ ਪ੍ਰਭਾਵ 'ਚ ਬਹੁਤ ਹੋਣਗੇ, ਗੁਰਬਾਣੀ ਦੇ ਪ੍ਰਭਾਵ 'ਚ ਉਹ ਵੀ ਨਹੀਂ ਹੋਣਗੇ। ਸਵਾਰਥ ਤੇ ਸਹੀ ਗੁਰਮਤਿ ਤੋਂ ਜਿਹੜੀ ਦੂਰੀ ਜਿਹੜੀ ਹੈਗੀ ਆ ਇਹ ਉਲਟਾ ਅਸਰ ਪਾ ਰਹੀ ਹੈਗੀ ਆ। ਸਾਡੇ ਸੋਸ਼ਲ ਮੀਡੀਆ ਤੇ ਤੁਸੀਂ ਵੇਖ ਲਓ, ਬੜੇ ਬੜੇ ਰਾਗੀਆਂ ਦੇ ਸ਼ਬਦ ਜਿਹੜੇ ਹੈਗੇ ਤੁਸੀਂ ਸੁਣਨ ਨੂੰ ਮਿਲਣਗੇ, ਤਰ੍ਹਾਂ ਤਰ੍ਹਾਂ ਦੇ ਹੁਕਮਨਾਮੇ ਲੱਖਾਂ ਦੀ ਗਿਣਤੀ 'ਚ ਭੇਜੇ ਜਾਂਦੇ ਹੈ।
ਲੇਕਿਨ ਸਿਰਫ ਬੇਸ ਕੀ ਹੈਗਾ ਵਾ ਉੱਥੇ? ਮਿਊਜ਼ਿਕ ਜਾਂ ਇਹ ਸ਼ੋਅ ਕਰਨਾ ਕਿ ਵੇਖੋ ਮੈਂ ਬੜਾ ਭਗਤ ਹੈਗਾ ਵਾਂ, ਮੈਂ ਗੁਰਬਾਣੀ ਦੇ ਹੁਕਮਨਾਮੇ ਸਾਰਿਆਂ ਨੂੰ ਭੇਜ ਰਿਹਾ ਹੈਗਾ। ਲੇਕਿਨ ਸਹੀ ਗੁਰਮਤਿ ਵਿਚਾਰ ਕੋਈ ਵਿਰਲਾ ਹੀ ਸੁਣਦਾ ਹੈਗਾ ਜੇ ਭੇਜ ਵੀ ਦਿੱਤੀ ਜਾਵੇ, ਔਰ ਵਿਰਲਾ ਹੀ ਕੋਈ ਉਹਨਾਂ 'ਚ ਹੋਊਗਾ ਜਿਹੜਾ ਸੁਣ ਕੇ ਕਹਿੰਦਾ ਚੱਲ ਵੀ ਮੈਨੂੰ ਅੱਗੇ ਵੀ ਫਾਰਵਰਡ ਕਰਦਾ, ਕਿਉਂਕਿ ਸਾਡੇ ਅੰਦਰ ਜਿਹੜੀ ਹੈਗੀ ਉਹ ਆਪਣੇ ਆਪ ਨੂੰ ਇੰਪਰੂਵ ਕਰਨਾ ਜਿਹੜਾ ਹੈਗਾ ਨਾ, ਉਹ ਬਾਹਰਲੇ ਪ੍ਰੋਪੇਗੈਂਡ ਕਰਕੇ ਜਿਹੜੇ ਹੈਗੇ ਨਾ, ਉਹ ਬਿਲਕੁਲ ਜਿਹੜੀ ਹੈਗੀ ਖਤਮ ਹੋ ਗਈ। ਔਰ ਗੁਰਬਾਣੀ ਦੇ ਵਿੱਚ ਤੇ ਵਾਰਨਿੰਗ ਵੀ ਹੈਗੀ ਸੀਗੀ ਸਿੱਖ ਨੂੰ, ਇਹ ਤਾਂ ਕਿਹਾ ਗਿਆ ਕਿ ਜਿੰਨਾ ਮਰਜ਼ੀ ਤੂੰ ਪ੍ਰਫੁੱਲਤ ਹੋ ਜਾ, ਮੋਤੀ ਤਾਂ ਮੰਦਰ ਉਸਰੇ ਰਤਨੀ ਕਾ ਹੋਏ ਜੜਾਏ, ਪਰ ਇੱਕ ਚੀਜ਼ ਗੁਰੂ ਮਹਾਰਾਜ ਨੇ ਕਹੀ ਸੀ, ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ। ਉਹ ਕਰਤੇ ਨੇ ਜੋ ਤੈਨੂੰ ਸਭ ਕੁਝ ਦਿੱਤਾ ਹੈਗਾ ਵਾ, ਕੀ ਤੂੰ ਉਹ ਵੀ ਧਿਆਨ ਵਿੱਚ ਹਰ ਸਮੇਂ ਰੱਖਦਾ ਕਿ ਨਹੀਂ? ਕਿਉਂਕਿ ਗੁਰਮਤਿ ਵਿਚਾਰ ਜਿਹੜੀ ਸਹੀ ਹੈਗੀ ਆ, ਉਹ ਤੇ ਜਿਹੜੇ ਹੈਗੇ ਇੰਨੇ ਜਿਹੜੇ ਹੈਗੇ ਆ ਪ੍ਰੋਪੇਗੈਂਡਾ ਕੀਤਾ ਜਾਂਦਾ ਹੈਗਾ ਵਾ, ਉਹਦੇ ਵਿੱਚ ਹੀ ਢੇਰ 'ਚ ਦੱਬੀ ਜਾਂਦੀ ਹੈਗੀ ਆ। ਇਨਫੈਕਟ ਤੁਸੀਂ ਵੇਖ ਲੈਣਾ WhatsApp ਦੇ ਵਿੱਚ ਇਹੋ ਜਿਹੀਆਂ ਕਈ ਆਰਗੇਨਾਈਜੇਸ਼ਨ ਏਜੰਸੀਜ਼ ਬਣੀਆਂ ਹੈਗੀਆਂ, ਤੁਸੀਂ ਇੱਕ ਚੱਜ ਦਾ ਜਿਹੜਾ ਹੈਗਾ ਮੈਸੇਜ ਕਿਸੇ ਗਰੁੱਪ 'ਚ ਪਾ ਦਿਓ, ਤੁਸੀਂ ਵੇਖੋਗੇ ਉਹਨੂੰ ਮਾਸਕ ਕਰਨ ਵਾਸਤੇ ਦਸ ਪੰਦਰਾਂ ਮੈਸੇਜ ਹੋਰ ਇਕੱਠੇ ਆ ਜਾਣਗੇ ਤਾਂ ਜੋ ਲੋਕੀ ਉਸ ਮੈਸੇਜ ਨੂੰ ਨਾ ਵੇਖਣ। ਇਸ ਕਰਕੇ ਸਾਨੂੰ ਇੱਕ ਇੱਕ ਥਾਂ ਤੇ ਹਰ ਪਾਸਿਓਂ ਗਾਰਡ ਕਰਨ ਦੀ ਲੋੜ ਹੈਗੀ ਆ। ਔਰ ਜਿੱਥੋਂ ਤੱਕ ਵੇਖਿਆ ਜਾਵੇ ਕੱਚੀ ਬਾਣੀ ਦਾ ਪ੍ਰਚਾਰ ਦਾ ਬੋਲਬਾਲਾ ਹੈਗਾ, ਹਰ ਨਗਰ ਕੀਰਤਨ 'ਚ ਵੇਖ ਲਿਓ ਨੱਬੇ ਪਰਸੈਂਟ ਕੱਚੀ ਬਾਣੀ ਪੜ੍ਹੀ ਜਾਂਦੀ ਹੋਗੀ। ਅੱਜ ਗੁਰਦੁਆਰਿਆਂ 'ਚ ਵੀ ਬਾਣੀ ਨੂੰ ਬਦਲਣ ਦਾ ਆਮ ਫੈਸ਼ਨ ਹੋ ਗਿਆ ਵਾ। ਵਾਹਿਗੁਰੂ ਲਫ਼ਜ਼ ਐਡ ਕਰਨ ਦਾ ਤੇ ਇੱਕ ਫੈਸ਼ਨ ਹੀ ਹੋ ਗਿਆ, ਜਦ ਕਿ ਉਹ ਐਗਜ਼ਿਸਟ ਹੀ ਨਹੀਂ ਕਰਦਾ ਉਹ ਸ਼ਬਦ ਹੁੰਦਾ। ਤੁਸੀਂ ਵੇਖ ਲੈਣਾ ਬਹੁਤ ਸਾਰੇ ਰਾਗੀ ਜਿਹੜੇ ਹੈਗੇ ਇਹ ਹੈਗੇ ਆ। ਕਾਰਨ ਸਿਰਫ ਹੈਗਾ ਵਾ ਮਿਊਜ਼ਿਕ ਤੇ ਬੇਸ ਕਰ ਦਿੱਤਾ ਕਿ ਲੋਕੀ ਮਿਊਜ਼ਿਕ ਸੁਣਦੇ ਰਹਿਣ ਔਰ ਸਾਡੇ ਜਿਹੜੇ ਕਿ ਨੋਟ ਬਣਦੇ ਰਹਿਣ। ਔਰ ਇਹਦੇ ਪਿੱਛੇ ਕਾਰਨ ਕੀ ਹੈਗਾ ਵਾ? ਉਹ ਲਾਲਚ ਹੀ ਹੈਗਾ ਵਾ ਔਰ ਸਵਾਰਥ ਹੈਗਾ ਵਾ, ਔਰ ਇਹ ਧੋਖੇ ਨਾਲ ਹੀ ਜਿਹੜਾ ਹੈਗਾ ਸਾਨੂੰ ਲੁੱਟਿਆ ਜਾ ਰਿਹਾ। ਇਸ ਤੋਂ ਵੱਡਾ ਜ਼ਬਰਦਸਤ ਪੁਆਇੰਟ ਹੈਗਾ ਜਿਹੜਾ ਇਸਤਰੀਆਂ ਨੂੰ ਨੀਵਾਂ ਸਮਝਣਾ। ਭਾਵੇਂ ਗੁਰਬਾਣੀ 'ਚ ਜਿਹੜਾ ਹੈਗਾ ਸਪਸ਼ਟ ਪੜ੍ਹਦੇ ਹਾਂ ਹਰ ਰੋਜ਼, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਪਰ ਉੱਤੇ ਅਮਲ ਬਿਲਕੁਲ ਨਹੀਂ ਹੋ ਰਿਹਾ। ਹੁਣ ਜਿਹੜਾ ਹੈਗਾ ਪਰਿਵਾਰ ਦੀ ਘਾੜਤ ਮਾਂ ਨੇ ਕਰਨੀ ਹੈਗੀ ਆ, ਮਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਵਾ। ਪਰ ਇੱਥੇ ਕੀ ਵੇਖੋ, ਬਹੁਤ ਸਾਰੇ ਮਾਤਾ ਪਿਤਾ ਵੀ ਮਿਲ ਜਾਣਗੇ, ਸੱਸ ਸਹੁਰੇ ਵੀ ਮਿਲ ਜਾਣਗੇ, ਜਿਨ੍ਹਾਂ ਦੇ ਅੰਦਰ ਗਿਆਨ ਦੀ ਤੇ ਕਮੀ ਹੈਗੀ ਆ, ਔਰ ਉਹਦਾ ਰਿਜ਼ਲਟ ਕੀ ਹੈਗਾ ਕਿ ਬੱਚਿਆਂ ਨਾਲ ਉਹਨਾਂ ਦਾ ਰਵੱਈਆ ਵੀ ਠੀਕ ਨਹੀਂ, ਕਈਆਂ ਦਾ ਆਪਣੇ ਬੱਚਿਆਂ ਨਾਲ ਵੀ ਠੀਕ ਨਹੀਂ ਹੈਗਾ। ਦਾਜ ਤੇ ਲਾਲਚ ਤੇ ਝੂਠੇ ਵਿਖਾਵੇ ਜਿਹੜੇ ਹੈਗੇ ਆ, ਇਹੀ ਪ੍ਰਧਾਨ ਹੋ ਗਏ ਆ। ਇੱਕ ਹੋਰ ਵੱਡੀ ਚੀਜ਼ ਫਰਕ ਪਿਆ ਹੈਗਾ ਵਾ ਕਿ ਅੱਜ ਕੱਲ੍ਹ ਦੇ ਦੌਰਾਨ ਲੜਕੀਆਂ ਜ਼ਿਆਦਾ ਪੜ੍ਹੀਆਂ ਲਿਖੀਆਂ ਹੋ ਗਈਆਂ ਔਰ ਮੁੰਡਿਆਂ ਨੂੰ ਜਿਹੜਾ ਹੈਗਾ ਮਾਵਾਂ ਹੀ ਖੁਦ ਜਿਹੜੇ ਹੈਗੇ ਵਿਗਾੜ ਕੇ ਜਿਹੜਾ ਹੈਗਾ ਵਾ ਅਵਾਰਾਗਰਦ ਬਣਾ ਰਹੀਆਂ। ਰਿਜ਼ਲਟ ਕੀ ਹੈਗਾ? ਲੜਕੀਆਂ ਦਾ ਐਜੂਕੇਸ਼ਨ ਲੈਵਲ ਉੱਚਾ, ਮੁੰਡਿਆਂ ਦਾ ਨੀਵਾਂ। ਉਹਦਾ ਨਤੀਜਾ ਕੀ ਹੋਊਗਾ ਕਿ ਆਪਸ ਵਿੱਚ ਬੈਲੈਂਸ ਨਹੀਂ ਹੁੰਦਾ। ਇਸੇ ਕਰਕੇ ਪਰਿਵਾਰ ਟੁੱਟ ਰਹੇ ਹੈਗੇ ਆ। ਔਰ ਕਈ ਲੜਕੀਆਂ ਦਾ ਜਦੋਂ ਇਹੋ ਜਿਹੇ ਮੁੰਡਿਆਂ ਦਾ ਬਿਹੇਵੀਅਰ ਵੇਖਦੀਆਂ ਹੈਗੀਆਂ ਤੇ ਉਹਨਾਂ ਦਾ ਸਿੱਖ ਮੁੰਡਿਆਂ ਤੇ ਭਰੋਸਾ ਵੀ ਜਿਹੜਾ ਹੈਗਾ ਘਟਦਾ ਜਾਂਦਾ ਹੈਗਾ ਵਾ। ਇਹ ਸਾਡੇ ਵਾਸਤੇ ਬੜੀ ਡੇਂਜਰਸ ਸਾਈਨ ਹੈਗੀ ਆ। ਹੁਣ ਜਿਹੜਾ ਹੈਗਾ ਵਾ ਅਸੀਂ ਸ਼ਬਦ ਤੇ ਪੜ੍ਹਦੇ ਹੈਗੇ ਆ, ਹਰ ਪ੍ਰਭ ਮੇਰੇ ਬਾਬਲਾ ਦਿਓ ਦਾਨ ਮੈਂ ਦਾਜੋ, ਇਹਦੇ ਵਿੱਚ ਇਹ ਨਹੀਂ ਕਿਹਾ ਗਿਆ ਕਿ ਇਹ ਲੜਕੀ ਵਾਸਤੇ ਹੈਗਾ ਇਕੱਲਾ, ਇਹ ਮੁੰਡੇ ਵਾਸਤੇ ਵੀ ਓਨਾ ਹੀ ਐਪਲੀਕੇਬਲ ਹੈਗਾ ਜਿੰਨਾ ਲੜਕੀ ਵਾਸਤੇ ਹੈਗਾ ਵਾ। ਲੇਕਿਨ ਸਾਡੇ ਪ੍ਰਚਾਰ ਸਿਰਫ ਲੜਕੀ ਵਾਸਤੇ ਹੋਏਗਾ ਦਾਜ ਦੀ ਗੱਲ, ਮੁੰਡੇ ਨੇ ਵੀ ਜਿਹੜੀ ਹੈਗਾ ਵਾ ਹਰ ਕੱਪੜੋ ਹਰ ਸੋਭਾ ਦੇਵੋ ਲੈਣੀ ਹੈਗੀ ਆ, ਗੁਰੂ ਦੀ ਮੱਤ ਲੈਣੀ ਹੈਗੀ ਆ। ਨਹੀਂ ਤੇ ਇਹ ਨਾ ਹੋਵੇ ਜਿਹੜਾ ਹੈਗਾ ਵਾ ਵਿਖਾਵੇ ਵਾਲੀਆਂ ਚੀਜ਼ਾਂ ਦੇ ਬੱਝੇ ਦਾ। ਅੱਜ ਜਿੰਨੇ ਵਿਆਹ ਵੇਖ ਲਓ ਤੁਸੀਂ, ਸਭ ਨੱਚਣ ਕੁੱਦਣ ਤੇ ਹੀ ਚੱਲਣਗੇ, ਕਿਸੇ ਨੇ ਗੁਰੂ ਦੀ ਮੱਤ ਲੈਣ ਦੀ ਗੱਲ। ਇੱਥੋਂ ਤੱਕ ਕਿ ਜਿਹੜੀਆਂ ਲਾਵਾਂ ਪੜ੍ਹੀਆਂ ਜਾਂਦੀਆਂ ਹੈਗੀਆਂ, ਮੈਨੂੰ ਨਹੀਂ ਲੱਗਦਾ ਕਿ ਉਹ ਲੜਕਾ ਜਾਂ ਲੜਕੀ ਈਵਨ ਉਹਦਾ ਦਸ ਪਰਸੈਂਟ ਵੀ ਸੁਣਦੇ ਹੈਗੇ, ਕਿਉਂਕਿ ਉਹ ਵੀ ਜਿਹੜਾ ਹੈਗਾ ਵਾ ਫੋਟੋਗ੍ਰਾਫਰ ਜਾਂ ਲੜਕੀਆਂ ਦੇ ਜਿਹੜੇ ਕਹਿ ਲਓ ਜਿਹੜੇ ਉਹਦੀ ਸਾੜੀ ਸਵਾਰਨ ਵਾਸਤੇ ਜਾਂ ਦੂਸਰੇ ਸਵਾਰਨ ਵਾਸਤੇ ਇੱਥੇ ਹੀ ਜ਼ੋਰ ਰਹਿੰਦਾ ਹੈਗਾ ਵਾ। ਔਰ ਬਲਕਿ ਬਾਹਰ ਪਾਰਟੀ ਵਿੱਚ ਹਜ਼ਾਰ ਦੇ ਕਰੀਬ ਲੋਕ ਹੋਣਗੇ ਔਰ ਜਿੱਥੇ ਆਨੰਦ ਕਾਰਜ ਹੋਣਾ ਹੋਊਗਾ ਉੱਥੇ ਕਈ ਵਾਰੀ ਪੰਜਾਹ ਸੌ ਵੀ ਨਹੀਂ ਹੁੰਦੇ ਹੈਗੇ। ਇਹ ਜਿਹੜੀ ਹੈਗੀ ਸਾਡੇ ਅੰਦਰ ਜਿਹੜੀ ਇਹ ਬਹੁਤ ਸੋਸ਼ਲ ਚੇਂਜ ਜਿਹੜੀ ਹੈਗੀ ਆ ਚੁੱਕੀ ਹੈਗੀ ਆ। ਹੁਣ ਜਿੱਥੋਂ ਤੱਕ ਅਗਲੇ ਆ ਜਾਂਦਾ ਹੈਗਾ ਆਰਥਿਕ ਸਥਿਤੀ ਤੇ ਬਾਹਰਲੀ ਸਿੱਖਿਆ ਦਾ ਪ੍ਰਭਾਵ ਜਿਹੜਾ ਹੈਗਾ ਵਾ, ਇਹ ਵੀ ਜਿਹੜਾ ਹੈਗਾ ਵਾ ਬਹੁਤ ਜ਼ਿਆਦਾ ਪੈ ਰਿਹਾ ਹੈਗਾ ਵਾ। ਔਰ ਉਹਦੇ ਨਾਲ ਕੀ ਹੈਗਾ ਵਾ, ਬਾਹਰਲੀ ਸਿੱਖਿਆ ਨਾਲ ਔਰ ਆਰਥਿਕ ਸਥਿਤੀ ਅਗਰ ਮਜ਼ਬੂਤ ਹੋ ਗਈ ਆ ਤੇ ਉਹ ਹੰਕਾਰੀ ਹੋ ਜਾਂਦੇ ਹੈਗੇ। ਹੰਕਾਰੀ ਹੋ ਜਾਏ ਤੇ ਉਹ ਗੁਰਬਾਣੀ ਸੁਣਨ ਨੂੰ ਤਿਆਰ ਹੀ ਨਹੀਂ ਹੁੰਦੇ, ਆਪਣੀ ਆਰਗੂਮੈਂਟਸ ਦੇਣਗੇ। ਔਰ ਉਹਦਾ ਨੈਟ ਰਿਜ਼ਲਟ ਕੀ ਹੁੰਦਾ? ਕਿਉਂਕਿ ਅੰਦਰ ਗਿਆਨ ਦੀ ਕਮੀ ਹੈ, ਅੰਦਰ ਅਸਲੀਅਤ ਦੀ ਕਮੀ ਹੈਗੀ ਆ, ਅੰਦਰ ਹੁਕਮ ਰਜ਼ਾਈ ਚੱਲਣ ਦੀ ਕਮੀ ਹੈਗੀ ਆ, ਤੇ ਨਤੀਜਾ ਕੀ ਹੁੰਦਾ? ਸਿੱਖੀ ਤੋਂ ਦੂਰ ਹੋ ਜਾਂਦੇ ਹੈਗੇ ਆ। ਜੇ ਅੰਦਰੋਂ ਦੂਰ ਹੋ ਗਏ ਤਾਂ ਬਾਹਰਲਾ ਸਰੂਪ ਆਪਣੇ ਆਪ ਹੀ ਖਰਾਬ ਹੋ ਜਾਣਾ। ਬਾਹਰਲਾ ਸਰੂਪ ਕਦੀ ਨਹੀਂ ਟਿਕਦਾ ਜੇ ਅੰਦਰਲਾ ਸਰੂਪ ਨਹੀਂ ਹੈਗਾ। ਜਿਨ੍ਹਾਂ ਦਾ ਅੰਦਰਲਾ ਸਰੂਪ ਕਾਇਮ ਹੈਗਾ ਵਾ, ਉਹਨਾਂ ਦਾ ਬਾਹਰਲਾ ਆਪਣੇ ਆਪ ਹੀ ਬਣ ਜਾਂਦਾ ਜੇ ਨਾ ਵੀ ਹੋਵੇ। ਲੇਕਿਨ ਅਗਰ ਅੰਦਰਲਾ ਸਰੂਪ ਨਹੀਂ ਹੈਗਾ ਤੇ ਬਾਹਰਲਾ ਸਰੂਪ ਜਿੰਨੀ ਦੇਰ ਮਰਜ਼ੀ ਰਵੇ, ਹੌਲੀ ਹੌਲੀ ਉਹਨੇ ਖਤਮ ਹੋ ਜਾਣਾ ਵਾ। ਜਾਂ ਉਹਦਾ ਨੈਟ ਰਿਜ਼ਲਟ ਕੀ ਹੋਏਗਾ? ਉਹ ਦੂਸਰੇ ਜਦੋਂ ਉਹਦੇ ਵੱਲ ਵੇਖਣਗੇ, ਉਹ ਕਹਿਣਗੇ ਇਹੋ ਜਿਹੇ ਸਰੂਪ ਦੀ ਲੋੜ ਕੀ ਹੈਗੀ ਸਾਨੂੰ। ਬੇਸਿਕਲੀ ਇਹ ਹੈਗਾ ਕਿ ਸਾਡੇ ਗੁਰਦੁਆਰਿਆਂ 'ਚ ਗਿਆਨ ਦੀ ਬੁਰੀ ਤਰ੍ਹਾਂ ਕਮੀ ਹੈ। ਔਰ ਗੁਰਬਾਣੀ ਕੀ ਕਹਿੰਦੀ ਆ? ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਹੰਕਾਰ। ਸਾਡੇ ਉਹ ਜਿਹੜੇ ਰਾਗੀਆਂ ਦੇ ਅੰਦਰ ਵੀ ਲੋਭ ਹੈਗਾ ਵਾ ਔਰ ਬੱਚਿਆਂ ਦੇ ਅੰਦਰ ਵੀ, ਕਿਉਂਕਿ ਇਹੋ ਹੀ ਕਿਹਾ ਕਿ ਐਜੂਕੇਸ਼ਨ ਜਿਹੜੀ ਲੈਣੀ ਤੁਸੀਂ, ਉਹ ਨੌਕਰੀ ਲੈਣੀ ਹੈਗੀ ਆ, ਟਾਰਗੇਟ ਉੱਥੇ ਹੀ ਹੈਗਾ ਵਾ, ਤੇ ਨਾਉ ਬੁੱਝੀਏ ਗੁਰਮਤਿ ਵਿਚਾਰਾ ਜਿਹੜੀ ਹੈਗੀ ਆ ਉਹ ਬਿਲਕੁਲ ਗੱਲ ਨਹੀਂ ਹੋ ਰਹੀ ਹੈਗੀ। ਹੁਣ ਗੁਰਦੁਆਰਿਆਂ ਦਾ ਮੰਤਵ ਕੀ ਹੈਗਾ ਵਾ? ਗੁਰਬਾਣੀ ਦੁਆਰਾ ਗਿਆਨ ਦੀ ਸੋਝੀ ਦੇਣਾ ਸੀਗਾ, ਪਰ ਉਸ ਦੇ ਉਲਟ ਕੀ ਹੋ ਰਿਹਾ ਹੈਗਾ ਵਾ? ਰਵਾਇਤਾਂ ਜਾਂ ਕੁਰਸੀ ਦੀ ਦੌੜ। ਕਿਉਂਕਿ ਬੱਚੇ ਜਦੋਂ ਵੇਖਦੇ ਹੈਗੇ ਆ ਕਿ ਗੁਰਦੁਆਰਿਆਂ ਦੇ ਆਪਸ ਵਿੱਚ ਲੜਦੇ ਰਹਿੰਦੇ ਆ ਚੌਧਰਪੁਣਿਆਂ ਵਾਸਤੇ, ਤੇ ਉਹ ਕਹਿੰਦੇ ਫਿਰ ਇਹੋ ਜਿਹੇ ਕੋਈ ਥਾਂ ਤੇ ਆਉਣ ਦੀ ਕੀ ਲੋੜ ਹੈਗੀ ਆ? ਜਦ ਕਿ ਹੈਗਾ ਕਰਨਾ ਸੀਗਾ ਸੱਚੀ ਪੱਟੀ ਸੱਚ ਮਨ ਪੜਿਆ ਸ਼ਬਦ ਸੁਸਾਰ, ਉਹ ਕਰਨਾ ਸੀਗਾ। ਉਹ ਸਾਡੇ ਗੁਰਦੁਆਰੇ ਦੇ ਪ੍ਰਬੰਧਕ ਵੀ ਨਹੀਂ ਸ਼ੋਅ ਕਰ ਰਹੇ ਔਰ ਰਾਗੀ ਗ੍ਰੰਥੀ ਵੀ ਨਹੀਂ ਸ਼ੋਅ ਕਰ ਰਹੇ, ਕਿਉਂਕਿ ਪ੍ਰਬੰਧਕ ਕਹਿ ਸਕਦੇ ਬਾਹਰਲੀਆਂ ਥਾਵਾਂ ਤੇ ਜ਼ਿਆਦਾ ਡੋਮੀਨੇਟ ਕਰਦੇ ਹੈਗੇ ਆ, ਲੇਕਿਨ ਪੰਜਾਬ ਦੇ ਜੇ ਐਸ ਜੀ ਪੀ ਸੀ ਗੁਰਦੁਆਰੇ ਹੈਗੇ ਆ ਉੱਥੇ ਰਾਗੀ ਗ੍ਰੰਥੀ ਜ਼ਿਆਦਾ ਡੋਮੀਨੇਟ ਕਰਦੇ ਹੈਗੇ ਆ ਜਾਂ ਐਸ ਜੀ ਪੀ ਸੀ ਦੇ ਮੈਂਬਰ ਡੋਮੀਨੇਟ ਕਰਦੇ ਹੈਗੇ ਆ। ਔਰ ਉਹਨਾਂ ਦੋਵਾਂ ਦਾ ਬਿਹੇਵੀਅਰ ਜਿਹੜਾ ਹੈਗਾ ਕੁਰਸੀ ਵਾਸਤੇ ਹੈਗਾ ਵਾ ਜਾਂ ਲਾਲਚ ਵਾਸਤੇ ਜਾਂ ਰਵਾਇਤਾਂ ਵਾਸਤੇ ਹੈਗਾ, ਹੋਰ ਕੁਝ ਨਹੀਂ ਹੈਗਾ। ਹੁਣ ਜਿੱਥੋਂ ਤੱਕ ਸਿੱਖ ਨੌਜਵਾਨਾਂ ਨੂੰ ਜਿਹੜੀ ਹੈਗੀ ਆ ਹਰ ਪਾਸਿਓਂ ਚੁਣੌਤੀਆਂ ਲੈਣੀਆਂ ਪੈਂਦੀਆਂ। ਇਹ ਡਾਕਟਰ ਸਾਹਿਬ ਕੇ ਇਹ ਡਾਕਟਰ ਜਗਜੀਤ ਸਿੰਘ ਨੇ ਵੀ ਕਾਫੀ ਚੀਜ਼ਾਂ ਡਿਸਕਸ ਕਰ ਦਿੱਤੀਆਂ ਹੈਗੀਆਂ ਵਾ। ਸਿੱਖ ਬੱਚਿਆਂ ਦੇ ਬਾਹਰਲੇ ਕੋਸ਼ਿਸ਼ ਕਰਦੇ ਆ ਮਖੌਲ ਉਡਾਉਣ ਦੀ, ਤਰ੍ਹਾਂ ਤਰ੍ਹਾਂ ਦੇ ਚੁਟਕਲੇ ਬਣਾ ਕੇ ਉਹਨਾਂ ਨੂੰ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਔਰ ਇਹ ਤੋਂ ਇਲਾਵਾ ਜੇ ਕੁਝ ਬੱਚੇ ਗੁਰਮਤਿ ਕੈਂਪਾਂ 'ਚ ਸਿਖਲਾਈ ਲੈ ਕੇ ਵੀ ਆਉਂਦੇ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੇ ਮਾਂ ਪਿਓ ਉਹਨਾਂ ਨੂੰ ਅਪੋਜ਼ ਕਰਦੇ ਹੈਗੇ ਆ, ਕਿਉਂਕਿ ਮਾਂ ਪਿਓ ਨੇ ਗੁਰਦੁਆਰਿਆਂ ਤੋਂ ਉਹ ਗਲਤ ਸਿੱਖਿਆ ਲਈ ਹੁੰਦੀ ਹੈਗੀ ਆ। ਇਹ ਬੱਚੇ ਜਦੋਂ ਠੀਕ ਸਿੱਖਿਆ ਲੈ ਕੇ ਆਉਂਦੇ ਹੈਗੇ ਆ ਤੇ ਉਹਨਾਂ ਦਾ ਆਪਸ ਵਿੱਚ ਕਲੈਸ਼ ਸ਼ੁਰੂ ਹੋ ਜਾਂਦਾ ਵਾ ਔਰ ਮਾਂ ਪਿਓ ਜਿਹੜਾ ਹੈਗਾ ਆਪਣਾ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਗੁਰਬਾਣੀ ਸਾਨੂੰ ਹਰ ਸਟੇਜ ਤੇ ਜਿਹੜਾ ਹੈਗਾ ਵਾ ਮੁਸ਼ਕਲਾਂ ਦਾ ਮੁਕਾਬਲਾ ਸਿੱਖਣਾ ਸਿਖਾਉਂਦੀ ਹੈਗੀ ਆ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਪਰ ਜਿਹੜਾ ਹੈਗਾ ਵਾ ਉਹਦੇ ਵਾਸਤੇ ਸਾਨੂੰ ਚਿੱਤ ਆਵੇ ਉਸ ਪਾਰ ਬ੍ਰਹਮ ਜਿਹੜਾ ਹੈਗਾ ਕਰਨਾ ਪੈਣਾ ਵਾ। ਔਰ ਸਾਹਿਬ ਨਿਤਾਣਿਆ ਕੈ ਤਾਣ ਆਏ ਨਾ ਜਾਈ ਥਿਰ ਸਤਾ ਗੁਰ ਸ਼ਬਦੀ ਸੱਚ ਜਾਣ। ਗੁਰੂ ਦੇ ਸ਼ਬਦ ਦੇ ਦੁਆਰਾ ਸੱਚ ਜਾਣਨ ਦਾ ਜਿਹੜਾ ਅਸੀਂ ਉਪਰਾਲਾ ਕਰਨਾ ਸੀਗਾ ਨਾ, ਉਹ ਸਾਡਾ ਬਿਲਕੁਲ ਮਿਸਿਆ ਗਿਆ। ਇਸ ਕਰਕੇ ਅਸੀਂ ਮੁਸ਼ਕਲ ਵੀ ਜੇ ਆ ਗਈ ਹੈਗੀ ਆ ਤੇ ਉਸ ਦਾ ਵੀ ਮੁਕਾਬਲਾ ਨਹੀਂ ਕਰ ਸਕਦੇ। ਇਸ ਤੋਂ ਬਾਅਦ ਜਾਤ ਪਾਤ ਤੇ ਭਾਈਚਾਰਤਾ ਦਾ ਤੁਹਾਨੂੰ ਪਤਾ ਹੀ ਹੈਗਾ ਕਿੰਨਾ ਹੈਗਾ ਵਾ ਕਿ ਹਰ ਪਾਸੇ ਜੇ ਰਿਸ਼ਤੇ ਦੀ ਗੱਲ ਹੁੰਦੀ ਆ ਤੇ ਪਹਿਲਾਂ ਜਾਤ ਪੁੱਛਦੇ ਹੈਗੇ ਆ। ਬਾਕੀ ਸਾਡੇ ਗੁਰਦੁਆਰੇ ਵੀ ਵੱਖਰੇ ਵੱਖਰੇ ਜਾਤਾਂ ਦੇ ਆਧਾਰ ਤੇ ਬਣ ਗਏ ਹੈਗੇ ਆ, ਸਾਡੇ ਆਪਸ ਵਿੱਚ ਡਿਵਾਈਡਡ। ਗੁਰਬਾਣੀ ਤੇ ਕਹਿੰਦੀ ਸੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇੱਥੇ ਤੇ ਅਸੀਂ ਆਪਸ ਵਿੱਚ ਵੰਡੇ ਜਾ ਰਹੇ ਹੈਗੇ, ਕਿਉਂਕਿ ਜਾਂ ਜਾਤ ਪਾਤ ਆ ਗਈ ਜਾਂ ਚੌਧਰ ਆ ਗਈ। ਇਹ ਦੋਵਾਂ ਕਾਰਨਾਂ ਕਰਕੇ ਹਜ਼ਾਰਾਂ ਲੱਖਾਂ ਗਿਣਤੀ 'ਚ ਅਸੀਂ ਗੁਰਦੁਆਰੇ ਤੇ ਬਣਾ ਲਏ, ਲੇਕਿਨ ਅੰਦਰ ਗੁਰੂ ਜਿਹੜਾ ਹੈਗਾ ਵਾ ਉਹ ਬਿਲਕੁਲ ਨਹੀਂ ਹੈਗਾ ਵਾ। ਔਰ ਗੁਰਬਾਣੀ ਤੇ ਸਾਨੂੰ ਵਾਰਨਿੰਗ ਦਿੰਦੀ ਹੈਗੀ, ਜਾਤ ਕਾ ਗਰਬ ਨਾ ਕਰ ਮੂਰਖ ਕਾ ਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਇਨਫੈਕਟ ਅਸੀਂ ਵਿਕਾਰਾਂ ਵੱਲ ਜਾ ਰਹੇ ਹੈਗੇ ਹਾਂ, ਕਿਉਂਕਿ ਸਾਡਾ ਹਉਮੈ ਤੇ ਜਾਤ ਪਾਤ ਜਿਹੜਾ ਹੈਗਾ ਵਾ ਇਹ ਬਹੁਤ ਵੱਧਦਾ ਜਾ ਰਿਹਾ ਹੈਗਾ। ਹੁਣ ਜਿਹੜਾ ਹੈਗਾ ਵਾ ਬੱਚੇ ਜਦੋਂ ਸਿੱਖਦੇ ਹੈਗੇ ਆ ਐਜੂਕੇਸ਼ਨ 'ਚ, ਉਹ ਤੇ ਜਿਹੜੇ ਹੈਗੇ ਆ ਜਾਤ ਪਾਤ ਜਿਹੜੀ ਹੈਗੀ ਵੰਡ ਦੇ ਵਿਰੁੱਧ ਸਿੱਖਦੇ ਹੈਗੇ ਆ, ਲੇਕਿਨ ਜਦੋਂ ਇੱਥੇ ਗੁਰਦੁਆਰਿਆਂ 'ਚ ਵੇਖਦੇ ਹੈਗੇ ਆ ਜਾਂ ਘਰਾਂ 'ਚ ਵੇਖਦੇ ਹੈਗੇ ਆ, ਉੱਥੇ ਜਾਤ ਪਾਤ ਹੈਗੀ ਆ। ਇਹਦਾ ਬੱਚਿਆਂ ਦਾ ਅਗੇਨ ਕਲੈਸ਼ ਹੋਣਾ ਸ਼ੁਰੂ ਹੋ ਗਿਆ। ਇੱਥੋਂ ਤੱਕ ਕਿ ਸ਼ਹਿਰੀ ਤੇ ਪੇਂਡੂਆਂ ਬੱਚਿਆਂ ਦਾ ਇਹਨਾਂ ਦੇ ਬਿਹੇਵੀਅਰ 'ਚ ਵੀ ਫਰਕ ਵੇਖਿਆ ਜਾਂਦਾ, ਕਿਉਂਕਿ ਉੱਥੇ ਵੀ ਪਿੱਛੇ ਬੇਸ ਜਿਹੜਾ ਹੈਗਾ ਵਾ ਪਿੰਡਾਂ 'ਚ ਵੇਖੋਗੇ ਜਾਤ ਪਾਤ ਦਾ ਬਹੁਤ ਜ਼ਿਆਦਾ ਹੈਗਾ। ਔਰ ਇਹਦੇ ਨਾਲ ਕੀ ਹੁੰਦਾ ਵਾ, ਫਿਰ ਸਾਡਾ ਕਲੈਕਟਿਵ ਆਪਸ ਜਿਹੜਾ ਭਾਈਚਾਰਤਾ ਹੈਗੀ ਜਿਹੜੀ ਹੈਗੀ ਆ ਉਹ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦਾ ਹੈਗਾ। ਫਿਰ ਅਗਰ ਕੋਈ ਮੁਸ਼ਕਲ ਵੀ ਆਈ ਹੈਗੀ ਆ, ਅਸੀਂ ਇਕੱਠੇ ਹੋ ਕੇ ਉਸ ਦਾ ਮੁਕਾਬਲਾ ਵੀ ਨਹੀਂ ਕਰ ਸਕਦੇ। ਨਤੀਜਾ ਕੀ ਹੁੰਦਾ ਵਾ, ਬੱਚੇ ਆਪਣੇ ਜਿਹੜਾ ਹੈਗਾ ਵਾ ਉਹ ਕਿਸੇ ਤਰ੍ਹਾਂ ਅਸਹਾਇਕ ਫੀਲ ਕਰਦੇ ਹੈਗੇ ਆ, ਜਿਹਦਾ ਨਤੀਜਾ ਕੀ ਹੁੰਦਾ ਕਿ ਹੌਲੀ ਹੌਲੀ ਜਿਹੜੇ ਹੈਗੇ ਆ ਉਹ ਗੁਰ ਗੁਰਬਾਣੀ ਤੋਂ ਵੀ ਦੂਰ ਹੁੰਦੇ ਜਾਂਦੇ ਆ, ਗੁਰਦੁਆਰਿਆਂ ਤੋਂ ਵੀ ਦੂਰ ਹੁੰਦੇ ਆ। ਅੱਜ ਕੱਲ੍ਹ ਤੁਸੀਂ ਗੁਰਦੁਆਰੇ ਵੇਖ ਲਓ, ਨੱਬੇ ਪਰਸੈਂਟ ਨੜਿਨਵੇਂ ਪਰਸੈਂਟ ਗੁਰਦੁਆਰਿਆਂ 'ਚ ਜਿਹੜਾ ਹੈਗਾ ਬੱਚੇ ਜਿਹੜੇ ਹੈਗੇ ਆ ਤੁਹਾਨੂੰ ਨੌਜਵਾਨ ਬੱਚੇ ਬਿਲਕੁਲ ਨਹੀਂ ਮਿਲਣਗੇ। ਸਭ ਤੋਂ ਵੱਡਾ ਜਿਹੜਾ ਹੈਗਾ ਨਸ਼ਿਆਂ ਦਾ ਜਿਹੜਾ ਹੈਗਾ ਜੋ ਸਾਨੂੰ ਬਾਹਰੋਂ ਪਾਇਆ ਗਿਆ, ਸਾਡੀਆਂ ਸਰਕਾਰਾਂ ਦਾ ਵੀ ਕਹਿ ਸਕਦਾ ਵਾਂ, ਔਰ ਸਾਡੇ ਜਿਹੜੇ ਹੈਗੇ ਆ ਉਹ ਜਿਹੜੇ ਫੌਜ 'ਚ ਜਾਂਦੇ ਸੀਗੇ ਸਿੱਖ, ਕਿਉਂਕਿ ਉੱਥੇ ਫ੍ਰੀ 'ਚ ਸ਼ਰਾਬ ਮਿਲਦੀ ਸੀਗੀ, ਉਹਨਾਂ ਨੇ ਵੀ ਬਹੁਤ ਆਦਤ ਪਾਈ ਹੈਗੀ ਆ। ਗੁਰਬਾਣੀ ਤੇ ਜਿਹੜੇ ਸਪਸ਼ਟ ਕਹਿੰਦੀ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੈ ਬਰਲ ਪਵੇ ਚਾਏ।
ਤੁਸੀਂ ਵੇਖ ਲੈਣਾ, ਨਾ ਸਾਡੇ ਗੁਰਦੁਆਰਿਆਂ 'ਚ ਨਾ ਬਾਹਰ ਸਾਰੇ ਜਾਣੇ ਡਿਸਕਸ ਤੇ ਇਹ ਕਰਨਗੇ ਮਾਸ ਖਾਣਾ ਕਿ ਮੱਛੀ ਖਾਣਾ ਕਿ ਨਹੀਂ, ਲੇਕਿਨ ਇਸ ਚੀਜ਼ ਜਿਹੜੀ ਹੈਗੀ ਹੈ ਕੋਈ ਮਨਾਹੀ ਨਹੀਂ ਹੈਗੀ ਗੁਰਬਾਣੀ 'ਚ। ਔਰ ਜਿਸ ਚੀਜ਼ ਦੀ ਮਨਾਹੀ ਹੈਗੀ ਸ਼ਰਾਬ ਦੀ, ਨਸ਼ਿਆਂ ਦੀ, ਉਹਦੇ ਨਾ ਕੋਈ ਗੁਰਦੁਆਰਾ ਗੱਲ ਕਰੇਗਾ ਔਰ ਨਾ ਕੋਈ ਦੂਸਰਾ ਗੱਲ ਕਰੇਗਾ। ਭਾਵ ਬਿਲਕੁਲ ਅਸੀਂ ਜੋ ਗੁਰਬਾਣੀ ਕਹਿੰਦੀ ਹੈ ਉਹਦੇ ਉਲਟ ਹੀ ਸਭ ਕੁਝ ਕਰੀ ਜਾ ਰਹੇ ਹੈਗੇ ਆ, ਜਿਹਦੇ ਸਾਰੇ ਨਤੀਜੇ ਅਸੀਂ ਵੇਖ ਹੀ ਰਹੇ ਹੈਗੇ ਆ। ਔਰ ਵਿਦੇਸ਼ਾਂ ਦੇ ਵਿੱਚ ਜਿਹੜੇ ਸਿੱਖ ਰਹਿੰਦੇ ਹੈਗੇ ਆ, ਉਹਨਾਂ ਦੇ ਵਾਸਤੇ ਵੀ ਬਹੁਤ ਗਲਤਫਹਿਮੀਆਂ ਤੇ ਪ੍ਰਚਾਰ ਜਿਹੜੇ ਹੈਗੇ ਆ ਉਹ ਵੀ ਹੋ ਰਹੇ ਹੈਗੇ ਆ, ਕਿਉਂਕਿ ਇਹ ਵੀ ਵੱਡਾ ਕਾਰਨ ਹੈ। ਇਸ ਦੇਸ਼ ਵਿੱਚ ਵੀ ਹੋਇਆ ਨਸਲਕੁਸ਼ੀ, ਬਾਹਰ ਵੀ ਹੋ ਰਹੀ ਹੈਗੀ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਜਿਹਦੇ ਨਾਲ ਜਿਹੜੇ ਪ੍ਰਭਾਵ ਪੈਂਦੇ ਹੈਗੇ। ਜਿਸ ਤਰ੍ਹਾਂ ਤੁਸੀਂ ਵੇਖਿਆ ਹੋਣਾ ਵਾ ਨਾਈਨ ਇਲੈਵਨ ਤੋਂ ਬਾਅਦ ਜਿਹੜੇ ਹੈਗਾ ਵਾ ਦੂਸਰਿਆਂ ਦੇ ਭੇਸ ਵੇਖ ਕੇ, ਲਿਬਾਸ ਵੇਖ ਕੇ ਜਾਂ ਦਸਤਾਰ ਵੇਖ ਕੇ ਜਿਹੜੇ ਹੈਗਾ ਵਾ ਸਿੱਖਾਂ ਤੇ ਵੀ ਹਮਲੇ ਹੋਏ ਔਰ ਅੱਜ ਵੀ ਹੋ ਰਹੇ ਹੈਗੇ। ਹਾਂ, ਕੁਝ ਸੰਸਥਾਵਾਂ ਨੇ ਸਿੱਖੀ ਬਾਰੇ ਦੂਸਰਿਆਂ ਨੂੰ ਜਾਣਕਾਰੀ ਦੇਣੀ ਸ਼ੁਰੂ ਕੀਤੀ ਹੈਗੀ ਆ, ਪਰ ਉਹ ਬੜੇ ਘੱਟ ਲੈਵਲ ਤੇ ਹੈਗੇ ਆ। ਬਾਬੇ ਨਾਨਕ ਨੇ ਸਾਨੂੰ ਪੰਜ ਸੌ ਸਾਲ ਪਹਿਲਾਂ ਵਾਰਨਿੰਗ ਦਿੱਤੀ ਸੀਗੀ, ਅੱਗੋਂ ਦੇ ਜੇ ਚੇਤੀਆਂ ਤਾਂ ਕਾਇਤ ਮਿਲੇ ਸਜਾਏ। ਹੁਣ ਇਹ ਜਿਹੜੀ ਸਾਨੂੰ ਪ੍ਰਚਾਰ ਕਰਨਾ ਸੀਗਾ ਕਿ ਸਿੱਖੀ ਕੀ ਹੈਗੀ ਹੈਗੀ ਆ, ਉਹ ਅੱਜ ਤੋਂ ਸੌ ਸਾਲ ਪਹਿਲਾਂ ਹੀ ਕਰਨਾ ਸ਼ੁਰੂ ਕਰਦਾ ਸੀਗਾ। ਇਹ ਨਹੀਂ ਕਿ ਨਾਈਨ ਇਲੈਵਨ ਤੋਂ ਬਾਅਦ ਅਸੀਂ ਸੁੱਤੇ ਜਾਗੀਏ। ਹੁਣ ਗੁਰਬਾਣੀ ਦੀ ਪੰਕਤੀ ਬਿਲਕੁਲ ਲਾਗੂ ਹੁੰਦੀ ਹੈ, ਅੱਗੋਂ ਦੇ ਜੇ ਚੇਤੀਆਂ ਤਾਂ ਕਾਇਤ ਮਿਲੇ ਸਜਾਏ। ਅਸੀਂ ਉਦੋਂ ਨਹੀਂ ਪਹਿਲਾਂ ਸੋਚਿਆ ਕਿ ਸਾਡਾ ਇਹ ਫਰਜ਼ ਹੈਗਾ ਵਾ। ਨਾਈਨ ਇਲੈਵਨ ਤੋਂ ਬਾਅਦ ਜਦੋਂ ਸਾਡੇ ਤੇ ਅਟੈਕ ਹੋਇਆ ਫਿਰ ਅਸੀਂ ਸੁੱਤੇ ਉੱਠੇ। ਇਸ ਕਰਕੇ ਇਹ ਨਹੀਂ ਹੁੰਦਾ ਕਿ ਅੱਗ ਲੱਗੀ ਉਦੋਂ ਖੂਹ ਪੁੱਟੀਏ, ਜੇ ਪਹਿਲਾਂ ਹੀ ਤਿਆਰੀ ਕਰਨੀ ਪੈਣੀ ਹੈਗੀ ਆ। ਹੁਣ ਜਿੱਥੋਂ ਤੱਕ ਨੌਜਵਾਨਾਂ ਦੀ ਆਧੁਨਿਕ ਵਿਚਾਰਧਾਰਾ ਜਿਹੜੀ ਹੈਗੀ ਹੈ ਉਹ ਤੇ ਹੈਗੀ ਹੈ, ਔਰ ਉਹਨਾਂ ਨੂੰ ਧਰਮ ਨਿਰਪੱਖਤਾ ਜਾਂ ਬਾਹਰਲੀਆਂ ਚੀਜ਼ਾਂ ਜਿਹੜੀ ਹੈਗੀਆਂ ਸਿਖਾਈਆਂ ਤੇ ਜਾਂਦੀਆਂ ਹੈਗੀਆਂ, ਪਰ ਸਾਨੂੰ ਜਿਹੜਾ ਹੈਗਾ ਵਾ ਸਾਡੇ ਗੁਰਦੁਆਰਿਆਂ ਤੇ ਰਵਾਇਤਾਂ ਤੇ ਮਨਘੜਤ ਕਹਾਣੀਆਂ ਸੁਣਾਈਆਂ ਜਾਂਦੀਆਂ ਹੈਗੀਆਂ। ਔਰ ਜੇ ਬੱਚਾ ਕੋਈ ਸਵਾਲ ਵੀ ਪੁੱਛਦਾ ਹੈਗਾ ਵਾ ਕਿ ਇਹ ਚੀਜ਼ ਕਿਸ ਤਰ੍ਹਾਂ ਕਿਉਂ ਨਹੀਂ, ਤਾਂ ਉਹ ਜਿਹੜਾ ਹੈਗਾ ਉਹਨੂੰ ਦਬਾ ਦਿੱਤਾ ਜਾਂਦਾ ਹੈਗਾ ਵਾ, ਕਿਉਂਕਿ ਜਿਹੜਾ ਉੱਤਰ ਦੇਣ ਵਾਲਾ ਜਾਂ ਤੇ ਉਹਨੂੰ ਕੁਛ ਪਤਾ ਹੀ ਨਹੀਂ ਗੁਰਬਾਣੀ ਦਾ, ਔਰ ਨਾ ਹੀ ਗੁਰਬਾਣੀ ਦੀ ਸਹੀ ਕਾਰਨ ਜਾਣਕਾਰੀ ਜਿਹੜੀ ਹੈਗੀ ਆ ਦੇ ਸਕਦਾ ਹੈਗਾ ਵਾ। ਔਰ ਜਿਸ ਤਰ੍ਹਾਂ ਕਿ ਜਿਹੜਾ ਹੈਗਾ ਗਲੋਬਲ ਸਿੱਖ ਕੌਂਸਲ ਨੇ ਵੀ ਕਿਛ ਸੁਣੀਏ ਕਿਛ ਕਹੀਏ ਜਿਹੜੇ ਹੈਗੇ ਆ ਇਹ ਪ੍ਰੋਜੈਕਟ ਸ਼ੁਰੂ ਕੀਤਾ ਹੈਗਾ ਵਾ, ਇਹਦੀ ਹਰ ਥਾਂ ਲੋੜ ਹੈਗੀ ਆ, ਕਿਉਂਕਿ ਗੁਰਬਾਣੀ ਕਹਿੰਦੀ ਹੈਗੀ ਆ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਇਹ ਸਾਨੂੰ ਲਿਆਉਣਾ ਪੈਣਾ ਹੈਗਾ ਵਾ, ਤਾਂ ਅਸੀਂ ਮਸਲੇ ਹੱਲ ਕਰ ਸਕਦੇ ਹੈਗੇ ਆ। ਦੂਸਰਾ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਵਾ ਸਾਡੇ ਤੇ ਭਰੋਸਾ ਵੀ ਟੁੱਟਦਾ ਹੈਗਾ ਵਾ ਔਰ ਵਿਸ਼ਵਾਸ ਵੀ ਟੁੱਟਦਾ ਹੈਗਾ ਵਾ, ਉਹ ਹੈਗਾ ਕਿ ਬੱਚੇ ਤੇ ਆਪਣਾ ਹਰ ਸਾਲ ਉਸੇ ਤਰੀਕ ਨੂੰ ਜਨਮ ਦਿਨ ਮਨਾਉਂਦੇ ਹੈਗੇ ਆ, ਲੇਕਿਨ ਉਹ ਜਦੋਂ ਗੁਰਦੁਆਰਿਆਂ ਨੂੰ ਵੇਖਦੇ ਹੈਗੇ ਆ, ਉਹ ਹਰ ਸਾਲ ਜਿਹੜੇ ਹੈਗੇ ਉਹਨਾਂ ਦੇ ਗੁਰਪੁਰਬ ਦੀ ਡੇਟ ਚੇਂਜ ਹੁੰਦੀ ਹੈਗੀ। ਜਦ ਕਿ ਪਹਿਲੀ ਦਾ ਬੱਚਾ ਵੀ ਪੜ੍ਹ ਲੈਂਦਾ ਹੈਗਾ ਕਿ ਸਾਲ 'ਚ ਤਿੰਨ ਸੌ ਪੈਂਹਠ ਜਾਂ ਤਿੰਨ ਸੌ ਛਿਆਹਠ ਦਿਨ ਹੁੰਦੇ ਹੈਗੇ ਆ, ਲੇਕਿਨ ਜਦੋਂ ਗੁਰਦੁਆਰਾ 'ਚ ਵੇਖਦਾ ਵਾ, ਉਹਨਾਂ ਬੱਚੇ ਨੇ ਜਿਹੜਾ ਹੈਗਾ ਵਾ ਜਿਹੜਾ ਦਸਵੀਂ ਪੜ੍ਹਿਆ ਵੀ ਹੋਏਗਾ ਵਾ, ਉਹਨੇ ਵੀ ਕਹਿਣਾ ਤੇ ਗੁਰਦੁਆਰੇ ਤੇ ਅਨਪੜ੍ਹ ਪੜ੍ਹੇ ਹੈਗੇ ਆ, ਇਹਨਾਂ ਨੇ ਮੈਨੂੰ ਕੀ ਸਿਖਾ ਲੈਣਾ ਹੈਗਾ ਵਾ। ਜੇ ਉਸ ਬੰਦੇ ਤੇ ਵਿਸ਼ਵਾਸ ਨਹੀਂ ਗੁਰਦੁਆਰੇ ਵਾਲੇ ਤੇ, ਤੇ ਜ਼ਰੂਰੀ ਗੱਲ ਉਹਦੀ ਗੱਲ ਵੀ ਨਹੀਂ ਸੁਣੇਗਾ।
ਔਰ ਡਾਇਰੈਕਟਲੀ ਇਨਡਾਇਰੈਕਟਲੀ ਇਹਦਾ ਰਿਜ਼ਲਟ ਇਹ ਵੀ ਹੋਇਆ ਵਾ ਕਿ ਬੱਚੇ ਆਪਣੇ ਇਤਿਹਾਸਕ ਜਾਣਕਾਰੀ ਨਹੀਂ ਹਾਸਲ ਕਰ ਸਕਦੇ, ਜਾਣਕਾਰੀ ਦਾ ਪਤਾ ਨਹੀਂ ਲੱਗ ਸਕਦਾ ਵਾ। ਉਹ ਜਿਹੜਾ ਵਿਸ਼ਵਾਸ ਪੈਦਾ ਕਰਨਾ ਕਿ ਜਿਸ ਤਰ੍ਹਾਂ ਭੈਣ ਜੀ ਨੇ ਵੀ ਸ਼ੁਰੂ 'ਚ ਗੱਲ ਕੀਤੀ ਹੈਗੀ ਆ, ਇਹ ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ ਹੈਗਾ ਵਾ ਸਾਨੂੰ ਅਪਣਾਉਣਾ ਵੀ ਪੈਣਾ, ਲਾਗੂ ਵੀ ਕਰਨਾ ਪੈਣਾ ਵਾ, ਆਦਤ ਵੀ ਪਾਉਣੀ ਪੈਣੀ ਇਹਦੀ। ਇਹ ਤਾਂ ਚੀਜ਼ਾਂ ਹੋਣੀਆਂ ਵਾ, ਨਹੀਂ ਤੇ ਜਿਹੜਾ ਹੈਗਾ ਅਸੀਂ ਬੱਚਿਆਂ ਤੋਂ ਬਹੁਤ ਦੂਰੀ ਜਿਹੜੀ ਹੈਗੀ ਬਣਾ ਕੇ ਰੱਖਾਂਗੇ। ਔਰ ਵਿਰਲਾ ਹੀ ਹੈਗਾ ਵਾ ਜਿਹੜਾ ਗੁਰਦੁਆਰਿਆਂ ਵਿੱਚ ਨੌਜਵਾਨਾਂ ਦੀ ਜੇਕਰ ਕਿਸੇ ਨੂੰ ਮਾਇਕ ਕਮਜ਼ੋਰੀ ਹੈਗੀ ਆ, ਉਹਨਾਂ ਦੀ ਫੀਸ ਵਾਸਤੇ ਸਹਾਇਤਾ ਕਰਦਾ ਹੈਗਾ। ਹਾਂ, ਕੀਰਤਨ, ਕਹਾਣੀਆਂ, ਲੰਗਰ, ਫੁੱਲ ਸੁੱਟਣੇ, ਇੱਥੇ ਲੱਖਾਂ ਕਰੋੜਾਂ ਰੁਪਈਆ ਅਸੀਂ ਹਰ ਸਾਲ ਬਰਬਾਦ ਕਰੀ ਜਾਂਦੇ ਹੈਗੇ ਆ। ਲੇਕਿਨ ਉਹਦੇ ਨਾਲ ਜੇ ਅਗਰ ਬੱਚਿਆਂ ਨੂੰ ਆਪਣੇ ਨੂੰ ਪੜ੍ਹਾ ਲਈਏ ਤਾਂ ਬੱਚਿਆਂ ਨਾਲ ਸਾਡਾ ਡਾਇਰੈਕਟ ਸੰਬੰਧ ਬਣ ਸਕਦਾ ਹੈਗਾ ਵਾ। ਇੱਥੇ ਵੀ ਸਾਡਾ ਉਹੀ ਆ ਜਾਂਦਾ ਹੈਗਾ ਵਾ, ਕਿਉਂਕਿ ਸਾਡਾ ਸਵਾਰਥ ਹੈਗਾ ਵਾ ਕਿ ਅਸੀਂ ਵਿਖਾਵਾ ਕਰਨਾ ਹੈਗਾ ਵਾ, ਜਦ ਕਿ ਜਿਹੜਾ ਹੈਗਾ ਗੁਰੂ ਦੀ ਮੱਤ ਨਹੀਂ ਲੈਣੀ, ਉਹਦੇ ਨਤੀਜੇ ਜਿਹੜੇ ਕਿ ਸਾਨੂੰ ਆਪਣੇ ਆਪ ਹੌਲੀ ਹੌਲੀ ਭੁਗਤਣੇ ਪੈ ਰਹੇ ਹੈਗੇ ਆ। ਜੇਕਰ ਅਸੀਂ ਲੋੜਵੰਦ ਬੱਚਿਆਂ ਦੀ ਸਹਾਇਤਾ ਕਰਾਂਗੇ ਤਾਂ ਆਟੋਮੈਟਿਕਲੀ ਸਾਡਾ ਉਹਦੇ ਨਾਲ ਉਹਨਾਂ ਨਾਲ ਸੰਬੰਧ ਬਣੇਗਾ, ਰਿਲੇਸ਼ਨ ਬਣੇਗਾ। ਕੱਲ੍ਹ ਨੂੰ ਅਗਰ ਉਹ ਉੱਚੀ ਪਦਵੀ ਤੇ ਜਾਂਦੇ ਹੈਗੇ ਆ ਤੇ ਉਹ ਕੌਮ ਦੀ ਭਲਾਈ ਵੀ ਕੁਛ ਕਰ ਸਕਣਗੇ, ਕਿਉਂਕਿ ਜਿਹਦੇ ਅੰਦਰ ਬਾਣੀ ਆ ਜਾਏਗੀ ਨਾ, ਜਿਸ ਬਾਣੀ ਸਿਉ ਚਿਤ ਲਾਇਆ ਸੇ ਜਨ ਨਿਰਮਲ ਪ੍ਰਮਾਣ, ਨਾਨਕ ਨਾਮ ਤਿਨਾ ਕਦੇ ਨਾ ਵਿਸਰੇ ਸੇ ਦਰ ਸੱਚੇ ਜਾਣ। ਫਿਰ ਉਹਨਾਂ ਦਾ ਸਰੂਪ ਕਦੇ ਨਹੀਂ ਟੁੱਟੇਗਾ, ਕਿਉਂਕਿ ਅੰਦਰ ਉਹਨਾਂ ਦੇ ਉਹ ਨਾਮ ਆ ਜਾਏਗਾ, ਕਿਉਂਕਿ ਅਸੀਂ ਸੰਬੰਧ ਜੋੜਨਾ ਸ਼ੁਰੂ ਕਰ ਦਿੱਤਾ, ਸਹਾਇਤਾ ਦਿੱਤੀ, ਉਹਨੇ ਐਜੂਕੇਸ਼ਨ ਚੰਗੀ ਲਈ, ਗੁਰਮਤਿ ਦੀ ਐਜੂਕੇਸ਼ਨ ਵੀ ਲਈ, ਬਾਹਰਲੀ ਐਜੂਕੇਸ਼ਨ ਵੀ ਲਈ, ਤੇ ਆਪਣੇ ਆਪ ਜਿਹੜਾ ਹੈਗਾ ਫਿਰ ਉਹਦਾ ਸਰੂਪ ਕਦੀ ਨਹੀਂ ਟੁੱਟੇਗਾ। ਇਨਫੈਕਟ ਜੇ ਇਤਿਹਾਸ ਪੜ੍ਹ ਲਓ, ਕਿਸੇ ਗੁਰੂ ਸਾਹਿਬ ਨੇ ਨਹੀਂ ਕਿਹਾ ਸੀਗਾ ਤੁਸੀਂ ਆਪਣਾ ਸਰੂਪ ਰੱਖੋ, ਅੰਦਰਲਾ ਸਰੂਪ ਬਣਾਇਆ ਵਾ, ਬਾਹਰਲਾ ਸਰੂਪ ਆਪਣੇ ਆਪ ਹੀ ਬਣ ਗਿਆ ਹੈਗਾ। ਇਸ ਕਰਕੇ ਜਿਹੜਾ ਹੈਗਾ ਜਿੱਥੇ ਅਸੀਂ ਦੁਨਿਆਵੀ ਗਿਆਨ ਤੇ ਲੋੜ ਜ਼ੋਰ ਪਾਉਂਦੇ ਹੈਗੇ ਆ, ਉੱਥੇ ਮਨ ਦਾ ਗਿਆਨ ਜਿਹੜਾ ਹੈਗਾ ਵਾ ਉੱਥੇ ਵੀ ਜ਼ੋਰ ਪਾਉਣਾ ਹੈਗਾ ਵਾ। ਹਾਂ, ਆਰਥਿਕ ਪੱਧਰ ਮਜ਼ਬੂਤ ਕਰਨੇ ਹੈਗੇ ਆ, ਉਹ 'ਚ ਕੋਈ ਸ਼ੱਕ ਨਹੀਂ। ਜੀਵਨ ਵੀ ਆਪਣਾ ਬਣਾਉਣਾ ਵਾ ਔਰ ਜੀਵਨ ਨੂੰ ਚਲਾਉਣਾ ਵੀ ਹੈਗਾ। ਇਸ ਕਰਕੇ ਦੋਵਾਂ ਦੀ ਲੋੜ ਹੈਗਾ, ਦੁਨਿਆਵੀ ਗਿਆਨ ਦੀ ਵੀ ਲੋੜ ਹੈਗੀ ਆ ਔਰ ਗੁਰਬਾਣੀ ਦੇ ਗਿਆਨ ਦੀ ਵੀ ਲੋੜ ਹੈਗੀ ਆ, ਤਾਂ ਹੀ ਜਿਹੜਾ ਹੈਗਾ ਵਾ। ਦੂਸਰੀ ਗੱਲ ਜਿਹੜੀ ਵਾਤਾਵਰਨ ਦੀ ਜਿਹੜੀ ਹੈਗੀ ਆ, ਪੜ੍ਹਦੇ ਤੇ ਅਸੀਂ ਹੈਗੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਰ ਪਾਣੀ, ਧਰਤੀ, ਹਵਾ ਸਭ ਜਿਹੜੀ ਬਰਬਾਦ ਕਰੀ ਜਾ ਰਹੇ ਹੈਗੇ ਆ ਔਰ ਪੰਜਾਬ 'ਚ ਇਹ ਬੁਰੀ ਤਰ੍ਹਾਂ ਕੀਤਾ ਜਾ ਰਿਹਾ। ਇੱਕ ਇੱਕ ਚੀਜ਼ ਪੰਜਾਬ ਦੀ ਬਰਬਾਦ ਹੋ ਚੁੱਕੀ, ਭਾਵੇਂ ਪਾਣੀ ਲੈ ਲਓ, ਭਾਵੇਂ ਹਵਾ ਲੈ ਲਓ, ਭਾਵੇਂ ਜ਼ਮੀਨ ਲੈ ਲਓ। ਹੁਣ ਬੱਚੇ ਜੇ ਵੇਖਣਗੇ, ਇਹ ਸ਼ਬਦ ਪੜ੍ਹਨਗੇ ਕਿ ਰੋਜ਼ ਪੜ੍ਹਦੇ ਹੈਗੇ ਆ ਜਪਜੀ ਸਾਹਿਬ ਦੇ ਅਖੀਰ ਤੇ, ਔਰ ਵੇਖਦੇ ਇਹਦੀ ਐਪਲੀਕੇਸ਼ਨ ਉਲਟੀ ਹੈਗੀ ਆ, ਤੇ ਉਹ ਕੀ ਸਾਡੇ ਤੇ ਭਰੋਸਾ ਕਰਨਗੇ? ਅੱਜ ਦੇ ਬਦਲਦੇ ਸਮਾਜਿਕ ਮਾਹੌਲ ਵਿੱਚ ਸਿੱਖੀ ਦੇ ਅੰਦਰਲੇ ਤੇ ਬਾਹਰਲੇ ਸਰੂਪ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਗੁਰਬਾਣੀ ਅਨੁਸਾਰ ਚੱਲ ਕੇ ਆਸਾਨੀ ਨਾਲ ਸਾਬਤ ਸੂਰਤ ਕਾਇਮ ਰੱਖਿਆ ਜਾ ਸਕਦਾ ਹੈਗਾ ਵਾ, ਅਗਰ ਅਸੀਂ ਉਪਰਾਲੇ ਸ਼ੁਰੂ ਕਰ ਦਈਏ। ਇਸ ਕਰਕੇ ਮੈਂ ਤੇ ਕਹੂੰਗਾ ਗੁਰਪੁਰਬ ਮਨਾਉਣੇ ਬੰਦ ਕਰੀਏ, ਗੁਰਬਾਣੀ ਤੋਂ ਸਿੱਖਣਾ ਸ਼ੁਰੂ ਕਰੀਏ, ਕਿਉਂਕਿ ਭਾਈ ਗੁਰਦਾਸ ਨੇ ਨਹੀਂ ਕਿਹਾ ਗੁਰਪੁਰਬ ਮਨਾਉਣੇ ਹੈਗੇ ਆ, ਗੁਰਪੁਰਬ ਕਰੰਦੇ ਕਿਹਾ ਵਾ, ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲਣ ਦਾ ਕਿਹਾ ਹੈਗਾ ਵਾ।
ਸੱਚੀ ਬਾਣੀ ਦਾ ਸਹੀ ਢੰਗ ਨਾਲ ਵਿਗਿਆਨਕ ਦ੍ਰਿਸ਼ਟੀਕੋਣ ਨਾਲ ਅਨੁਸਾਰ ਜਿਹੜਾ ਹੈਗਾ ਉਹ ਪ੍ਰਚਾਰ ਕੀਤਾ ਜਾਵੇ, ਨਾ ਕਿ ਮਨਘੜਤ ਕਹਾਣੀਆਂ ਜਿਹੜੀਆਂ ਹੈਗੀਆਂ ਉਹ ਸੁਣਾਈਆਂ ਜਾਣ। ਬੱਚਿਆਂ ਤੇ ਮਾਤਾ ਦੇ ਅੰਦਰ, ਮਾਤਾ ਪਿਤਾ ਦੇ ਅੰਦਰ ਜਿਹੜਾ ਹੈਗਾ ਵਾ ਪਰਿਵਾਰ ਵਿੱਚ ਕਿਸ ਤਰ੍ਹਾਂ ਰਹਿਣਾ ਵਾ ਔਰ ਆਪਸ ਵਿੱਚ ਕਿਸ ਤਰ੍ਹਾਂ ਸੰਬੰਧ ਬਣਾਉਣਾ ਵਾ, ਉਹਦੀ ਸਿੱਖਿਆ ਦੀ ਸਾਨੂੰ ਬਹੁਤ ਲੋੜ ਹੈਗੀ ਆ, ਕਿਉਂਕਿ ਅਗਰ ਪਰਿਵਾਰ ਤੋਂ ਅਸੀਂ ਟੁੱਟ ਜਾਂਦੇ ਹੈਗੇ ਆ ਤੇ ਅੱਗੋਂ ਅਸੀਂ ਆਟੋਮੈਟਿਕਲੀ ਟੁੱਟ ਜਾਵਾਂਗੇ। ਪਹਿਲਾਂ ਆਪ ਸਿੱਖਿਆ ਲਈ ਜਾਵੇ, ਫਿਰ ਦੂਸਰਿਆਂ ਨੂੰ ਸਿੱਖਿਆ ਦਿੱਤੀ ਦਿੱਤੀ ਜਾਵੇ। ਗੁਰਬਾਣੀ ਵੀ ਇਹ ਕਹਿੰਦੀ ਆ, ਪ੍ਰਥਮੇ ਮਨ ਪ੍ਰਬੋਧੇ ਆਪਣਾ ਪਾਛੇ ਅਵਰ ਜਾਵੇ। ਜਾਤ ਪਾਤ ਦਾ ਜਿਹੜਾ ਹੈਗਾ ਸਾਨੂੰ ਤਿਆਗਣਾ ਪੈਣਾ ਵਾ ਤੇ ਸਾਂਝੀਵਾਲਤਾ ਕਾਇਮ ਕਰਨੀ ਪੈਣੀ ਹੈਗੀ ਆ। ਆਨੰਦ ਕਾਰਜ ਕੀ ਹੈ, ਬੱਚੇ ਕਿਸ ਤਰ੍ਹਾਂ ਪਾਲਣੇ ਹੈਗੇ, ਉਹਦੀ ਵੀ ਸਿੱਖਿਆ ਦੇਣੀ ਪੈਣੀ ਹੈਗੀ ਗੁਰਮਤਿ ਦੇ ਆਧਾਰ ਤੇ। ਸਹੀ ਇਤਿਹਾਸਕ ਜਾਣਕਾਰੀ ਦੇਣੀ ਪੈਣੀ ਹੈਗੀ ਮੂਲਚੰਦ ਨਾਨਕਸ਼ਾਹੀ ਕੈਲੰਡਰ ਜਿਹੜਾ ਹੈਗਾ ਇਹ ਲਾਗੂ ਕਰਕੇ। ਔਰ ਜਿਹੜਾ ਹੈਗਾ ਗੁਰਬਾਣੀ ਕੀ ਕਹਿੰਦੀ ਹੈਗੀ ਆ, ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਿਆ। ਸਾਨੂੰ ਗੁਰਦੁਆਰਿਆਂ ਨੂੰ ਸਤ ਸੰਗਤ ਦੀ ਚਟਸਾਲ ਵਿੱਚ ਜਿਹੜਾ ਹੈਗਾ ਸਕੂਲਾਂ ਵਾਂਗ ਜਿਸ ਤਰ੍ਹਾਂ ਬਾਕੀ ਦੁ- ਦੁਨਿਆਵੀ ਸਿੱਖਿਆ ਪੜ੍ਹਾਈ ਜਾਂਦੀ ਹੈਗੀ ਆ, ਸਾਨੂੰ ਗੁਰਬਾਣੀ ਵੀ ਬਿਲਕੁਲ ਉਸੇ ਤਰੀਕੇ ਨਾਲ ਪੜ੍ਹਾਉਣ ਦੀ ਜਿਹੜਾ ਹੈਗਾ ਵਾ ਇਹ ਚੀਜ਼ ਸ਼ੁਰੂ ਕਰਨੀ ਪੈਣੀ ਹੈਗੀ ਆ। ਨਹੀਂ ਤੇ ਜੋ ਅੱਜ ਕੱਲ੍ਹ ਗੁਰਦੁਆਰਿਆਂ 'ਚ ਪੜ੍ਹਾਇਆ ਜਾ ਰਿਹਾ ਹੈਗਾ ਵਾ, ਉਹਦੇ ਨਾਲ ਸਿੱਖੀ ਸਰੂਪ ਹੋਰ ਅੰਦਰਲਾ ਤੇ ਬਾਹਰਲਾ ਖਰਾਬ ਹੋ ਸਕਦਾ ਵਾ, ਸੁਧਰਨ ਦੀ ਬਿਲਕੁਲ ਪ੍ਰੋਬੇਬਿਲਟੀ ਨਹੀਂ ਹੈਗੀ। ਸਾਨੂੰ ਆਪਣੀਆਂ ਆਦਤਾਂ ਜਿਹੜੀਆਂ ਹੈਗੀਆਂ, ਲੰਗਰ ਤੇ ਫੁੱਲ ਰੋੜਨੇ ਜਿਹੜੇ ਹੈਗੇ ਆ, ਔਰ ਉਹ ਜਿਹੜੀ ਕਿ ਮਾਇਆ ਬੱਚਿਆਂ ਦੇ ਵਾਸਤੇ ਖਰਚਣੀ ਪੈਣੀ ਹੈਗੀ ਆ, ਉਹਨਾਂ ਦੀ ਐਜੂਕੇਸ਼ਨ ਵਾਸਤੇ ਖਰਚਣੀ ਪੈਣੀ ਹੈਗੀ ਆ। ਔਰ ਘਟੀਆ ਨੇਤਾ ਤੇ ਹੰਕਾਰੀ ਪ੍ਰਬੰਧਕ ਚੁਣਨ ਦੀ ਬਜਾਏ ਬਜਾਏ ਗਿਆਨ ਤੇ ਸੁਲਝੇ ਹੋਏ ਗੁਰਮੁਖਾਂ ਨੂੰ ਚੁਣਨਾ ਪਏਗਾ। ਇਹ ਵੀ ਸਾਨੂੰ ਚੂਜ਼ ਕਰਨ ਦੀ ਆਦਤ ਬਦਲਣੀ ਪੈਣੀ ਹੈਗੀ ਆ। ਔਰ ਉਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਪੈਣਾ ਹੈਗਾ ਵਾ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।